ਜਨਮ ਦਿਹਾੜੇ ਤੇ ਵੀ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗਦੇ ਨੇ, ਆਨੰਦ ਸਾਹਿਬ ਜੀ ਦੇ ਜਾਪ ਹੁੰਦੇ ਨੇ। ਭਾਵ ਕਿ ਖੁਸ਼ੀ ਦਾ ਸਮਾਗਮ ਹੋਵੇ, ਗਮੀ ਦਾ ਹੋਵੇ, ਬੀਰ ਰਸ ਦੇ ਵਿੱਚ ਰਹਿ ਕੇ ਗੁਰਸਿੱਖ ਚੱਲਦੇ ਨੇ। ਇਤਿਹਾਸ ਦੱਸਦਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਿਸ ਵਕਤ ਉਦਾਸੀਆਂ ਨੂੰ ਤੁਰੇ ਨੇ ਤੇ ਭਾਈ ਮਰਦਾਨਾ ਜੀ ਦਾ ਸਾਥ ਹੋਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਦਾਸੀਆਂ ਵਕਤ ਜਦੋਂ ਚੱਲੇ ਨੇ, ਭਾਈ ਮਰਦਾਨਾ ਜੀ ਦਾ ਸਾਥ ਹੋਇਆ। ਕਹਿਣ ਲੱਗੇ, ਮਰਦਾਨਿਆ ਚੱਲ ਚੱਲੀਏ। ਸੱਚੇ ਪਾਤਸ਼ਾਹ, ਅਜੇ ਤੇ ਕਾਕੋ ਦਾ ਵਿਆਹ ਨਹੀਂ ਹੋਇਆ। ਕਾਕੋ ਭਾਵ ਕਿ ਬੱਚੀ ਸੀ, ਦੋ ਬੇਟੇ ਸਨ। ਇਹ ਪਿਛਲੇ ਸਮਿਆਂ ਦਾ ਜਦੋਂ ਆਪਾਂ ਇਤਿਹਾਸ ਸੁਣਦੇ ਪੜ੍ਹਦੇ ਹਾਂ, ਨਿੱਕੋ, ਨਿੱਕੀ, ਕਾਕੋ, ਕਾਕੀ, ਇਹੋ ਜਿਹੇ ਨਾਮ ਆਮ ਘਰਾਂ ਵਿੱਚ ਰੱਖੇ ਜਾਂਦੇ ਸਨ। ਤੇ ਮਹਾਰਾਜ ਜੀ ਦੇ ਅੱਗੇ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ, ਅਜੇ ਕਾਕੋ ਦਾ ਵਿਆਹ ਨਹੀਂ ਹੋਇਆ, ਔਖਾ ਹੋ ਜਾਏਗਾ। ਮਹਾਰਾਜ ਕਹਿਣ ਲੱਗੇ, ਮਰਦਾਨਿਆ, ਇਹ ਤੇਰੀ ਧੀ ਸਾਡੀ ਧੀ, ਕੋਈ ਗੱਲ ਨਹੀਂ, ਅਸੀਂ ਵਿਆਹ ਕਰ ਦਿਆਂਗੇ। ਦੱਸ ਕਿਤਨਾ ਕੁ ਖਰਚਾ ਆਏਗਾ? ਮਹਾਰਾਜ, 100 ਕੁ ਰੁਪਇਆ ਖਰਚਾ ਆ ਜਾਣਾ। ਮਹਾਰਾਜ ਕਹਿੰਦੇ, ਕੋਈ ਨਾ, ਅਸੀਂ 200 ਲਾਵਾਂਗੇ। ਉਸ ਵੇਲੇ ਭਾਈ ਭਗੀਰਥ ਜੀ, ਜਿਹੜੇ ਪਿਛਲਾ ਜਿਹੜਾ ਉਹਨਾਂ ਦਾ ਸਮਾਂ ਸੀ, ਦੇਵੀਆਂ ਨੂੰ ਪੂਜਦੇ ਸਨ, ਜਦੋਂ ਪਤਾ ਲੱਗਿਆ ਕਿ ਗੁਰੂ ਨਾਨਕ ਆਪ ਰੱਬ ਆਏ ਨੇ, ਉਹਨਾਂ ਦੀ ਸ਼ਰਨ ਵਿੱਚ ਆਏ ਨੇ, ਜੀਵਨ ਬਦਲਿਆ, ਉਹਨਾਂ ਦੀ ਡਿਊਟੀ ਲਾ ਦਿੱਤੀ, ਲਾਹੌਰ ਜਾਓ, ਉੱਥੋਂ ਸਮਾਨ, ਸਾਜੋ ਸਮਾਨ ਲੈ ਕੇ ਆਓ, ਵਿਆਹ ਦੇ ਸਾਰੇ ਕਾਰਜ ਕਰਨੇ ਨੇ। ਔਰ ਭਾਈ ਭਗੀਰਥ ਜੀ, ਸਾਰਾ ਸਮਾਨ ਕੁਆਲਿਟੀ ਦਾ ਲੈ ਕੇ ਆਉਣਾ, ਵਧੀਆ ਲੈ ਕੇ ਆਉਣਾ। ਭਾਈ ਭਗੀਰਥ ਜੀ ਉੱਥੋਂ ਚੱਲੇ ਨੇ ਤੇ ਜਿਸ ਵਕਤ ਲਾਹੌਰ ਪਹੁੰਚੇ ਨੇ, ਸਾਰਾ ਸਮਾਨ ਲੈ ਲਿਆ। ਭਾਈ ਮਨਸੁਖ ਦੇ ਉੱਥੇ ਬਹੁਤ ਵੱਡਾ ਵਪਾਰ ਸੀ।
ਤੇ ਉਹ ਵੀ ਇਸੇ ਤਰ੍ਹਾਂ ਦੇ ਨਾਲ ਪਿਛਲਾ ਜਿਹੜਾ ਜੀਵਨ ਸੀ ਬਤੀਤ ਕਰ ਰਹੇ ਨੇ। ਉੱਥੇ।